ਗਾਲ ਨਾ ਕੱਢਿਓ ਵਿੱਚ ਕੋਈ ਵੀ।
ਬਈ ਬੋਲਦਾ ਨਹੀਂ ਕਬੱਡੀ, ਕਬੱਡੀ। ਮੂੰਹ ਦਾ ਲੱਭਾ।
ਬੋਲੋਗੇ ਤਾਂ ਫੇਰ ਹੀ ਆ। ਬੋਲਿਆ ਕਰੋ ਯਾਰ।
ਤੂੰ ਇੱਧਰ ਆ ਮਣੀ, ਮੇਰੇ ਨਾਲ ਚੱਲ, ਤੂੰ ਉੱਧਰ ਤਿੰਨ ਜਣੇ ਹੋ। ਲਾ ਹੁਣ ਸਾਰੇ ਇੱਧਰ ਆ ਗਏ ਆ।
ਤੂੰ ਚੱਲ ਯਾਰ।
ਉਹ ਮੜੀ ਜਿਹੀ ਨਾ ਸੁਰਤ ਸੰਭਾਲ ਕੇ।
ਪਾਲੇ ਵਾਲੀ ਸਾਈਡ ਤੇ ਵੀ ਰਹੋ। ਚਲੋ।
ਚੱਲ, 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 ਚੱਲ ਮੋਦਿਆ। ਪਤਾ ਲੱਗ
ਚੱਲ ਚੁੱਪ ਹੁਣ, ਬੋਲੇ ਨਾ।
ਉਹ ਨਿਕਲ ਤਾਂ ਗਿਆ ਹੀ ਆ, ਜਵਾਕ ਸਮਝ ਕੇ ਨਹੀਂ ਪੈਣਾ ਤੈਨੂੰ ਕੋਈ।
ਹੁਣ ਨਾ ਵਿੱਚ।
ਆ ਮੰਗਤੀ ਏ।
ਕੋਈ ਨਹੀਂ।
ਮੰਗਤ, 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 ਮੰਗਤ।
ਮੰਗਤੀ ਉੱਡਦਾ ਹੀ ਜਾਂਦਾ।
ਏ ਮੋਟੇ, ਮੋਟੇ।
ਮੰਗਤੀ ਬਾਂਹ ਨਾ ਦੇ। ਮੰਗਤੀ ਬਾਂਹ ਨਾ ਦੇ।
ਤੂੰ ਕੀ ਫੜਦਾ ਹੁੰਨਾ?
ਓਏ ਵਿੱਚ ਨਾ। ਫੜ ਕੇ ਰੱਖਿਆ ਕਰੋ ਯਾਰ, ਫੜ ਲਿਆ ਕਰੋ ਉਹਨੂੰ।
ਪਾਇਆ ਮਰਿਆ ਦਿਲਬਾਗੀ, ਪਾਇਆ, ਪਾਇਆ।
ਭੈਣ ਚੋ ਹੁਣ ਸਰੀਰ ਆ ਬਸ ਸਹੀ ਆ। ਐਂ ਬਾਹਰ ਕੱਢ ਦਿਆ ਕਰੋ ਮਾਰ ਕੇ ਧੱਕਾ।
ਚੱਲ ਆਈ ਖੇਡਣੇ। ਚੱਲ ਵੀ ਪਾਇਆ ਉਤਰੀ ਘੋਗੇ। ਪਾਇਓ ਦੋਵੇਂ ਖੁਆਇਸ਼।
ਏ, ਲੱਗਾ ਨੀ, ਲੱਗਾ ਨੀ, ਲੱਗਾ ਨੀ, ਲੱਗਾ ਨੀ, ਉਹ ਲੈ। ਹੁਣ ਫਸਿਆ ਤੂੰ।
ਮੰਗਤੀ ਨੂੰ ਪਾਲਾ, ਚੱਕ ਕੇ ਰਾੜਾ ਮੰਗਤੀ ਨੂੰ। ਕਹਿੰਦੇ ਮੰਗਤੀ।
ਕੋਈ ਨਹੀਂ ਹੁੰਦਾ, ਟੈਨਸ਼ਨ ਨਹੀਂ ਲੈਣੀ, ਕਬੱਡੀਆਂ ਚ ਐਂ ਹੀ ਹੁੰਦਾ ਹੁੰਦਾ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਖੇਡੋ ਤੁਸੀਂ। ਉਹ ਲੈ ਬਾਗੂ ਚੁੱਕ ਲਿਆ ਜੋ ਆ, ਸ਼ਾਬਾਸ਼। ਐਂ ਬਾਜ ਫੜਦਾ ਇਹ, ਡੱਡੀਆਂ ਡੁੱਡੀਆਂ ਐ ਨਹੀਂ ਕਰਦਾ, ਇਹ ਬਾਜ ਆ। ਉੱਡਣੇ ਸੱਪ ਏ, ਐਂ ਚੁੱਕਦਾ ਈ ਬਾਜ ਆ।
ਸ਼ਾਬਾ ਵੈਲ।
ਸ਼ਾਬਾ ਬਾਜ। ਓਏ ਬਾਜ। ਸ਼ਾਬਾ ਮੋਦੀ, ਉਰਾਂ ਨੂੰ ਭੱਜ ਕੇ ਦੋਵੇਂ ਪਾਸੇ। ਲਓ ਵੀਰ ਜੀ, ਮੈਂ ਨਿੱਕੇ ਜਿਹੇ ਜਵਾਕ ਦੀ, ਮੋਦੀ ਦੀ ਰੇਡ ਵੇਖੋ। ਸ਼ਾਬਾ, ਡਰਦਾ ਨਹੀਂ, ਵੇਖੋ ਵੱਡਿਆਂ ਤੋਂ ਵੀ। ਇਹ ਚੱਕ ਕੇ ਲੈ ਗਿਆ ਈ ਫੇਰ ਖਿੱਚ ਕੇ।
ਆ ਚੱਕ।
ਠੀਕ ਆ।
ਅਭੀ ਆ ਗਿਆ, ਕਹਿੰਦਾ ਰੇਡਰ ਆ ਗਿਆ ਜੋ।
ਰੇਡਰ ਆ ਗਿਆ ਅਭੀ।
ਪੁਰਾਣੇ ਸਮੇਂ ਦਾ ਜਾਫੀ ਰਿਹਾ ਏ।
ਵੇਖੋ ਇਹ।
ਫੁਰਤੀ ਫੁੱਲ ਵਿਖਾਉਂਦਾ।
ਇਹ ਲੱਗ ਗਿਆ ਕਿ ਨਹੀਂ? ਸ਼ਾਬਾ, ਲੱਗ ਗਿਆ। ਚੱਲ ਆ ਜਾ।
ਚੱਲ ਵੀ, ਚੱਲ ਵਿਸ਼ਾਲੀ, ਵਿਸ਼ਾਲੀ ਤੇ ਬਾਹਰ ਮੰਗਤੀ।
ਆ ਲੱਗ ਗਿਆ ਈ।
ਚੱਲ ਮੰਗਤੀ।
ਸ਼ਾਬਾਸ਼।
ਚਮਰਤੀ।
ਫੁਰਤੀ ਨਾਲ ਖੇਡਿਆ ਕਰੋ।
ਚੱਲ ਮੰਗਤੀ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਾਜ, ਬਾਜ ਉੱਡਣੇ ਸੱਪ। ਲੈ ਜਾਓ ਭੈਣ ਚੋ, ਕਿੱਥੇ ਲੈ ਗਿਆ ਈ ਖਿੱਚ ਕੇ ਤੁਹਾਨੂੰ ਉੱਥੇ।
ਦਿਲਬਾਗ।
ਪਰਲਾ ਪਾਸਾ ਚੜ੍ਹ ਕੇ ਆਇਆ ਕਰੋ। ਚੜ੍ਹ ਜਾ ਉਰਲਾ ਪਾਸੇ ਵਾਲੇ ਚੜ੍ਹ ਕੇ, ਸ਼ਾਬਾਸ਼। ਬਸ। ਲੈ ਵੀ, ਇਹ ਬੂਟੇ ਦਾ ਸ਼ੋਰ।
ਜਦੋਂ ਪਿੱਠ ਵਿਖਾ ਦੀ ਨੱਪ ਲਿਆ ਕਰੋ।
ਹਾਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਟੈਨਸ਼ਨ ਨਹੀਂ ਲੈਣੀ। ਮਿੱਟੀ ਮੁੱਟੀ ਐਂ ਲੱਗਦੀ ਰਹਿੰਦੀ ਆ। ਜਿੰਨਾ ਚਿਰ ਮਿੱਟੀ ਨਾ ਲੱਗੇ, ਓਨਾ ਚਿਰ ਕਬੱਡੀ ਦਾ ਖੇਡਣ ਦਾ ਕੀ ਫਾਇਦਾ?
ਯਾਰ, ਨੌ ਮਾਰਿਆ ਇੱਕ ਚੈਨਲ ਚ।
ਸ਼ਾਬਾਸ਼, ਸ਼ਾਬਾਸ਼ ਅਭੀ।
ਹਾਏ ਤਾਜੂ, ਤੇਰੀ ਛੱਟ ਗਈ।
ਕਿਹੜਾ ਏ?
ਇਹ ਮੁੜਕਾ ਭੂਤ ਆ।
ਮੇਰੀ ਨਿੱਕੀ।
ਸ਼ਾਬਾਸ਼, ਸ਼ਾਬਾਸ਼, ਪਰਲੇ ਪਾਸੇ ਭੱਜ ਕੇ ਜਾਇਆ ਕਰ। ਏ ਸ਼ਾਬਾਸ਼। ਲੱਗ ਗਿਆ, ਲੱਗ ਗਿਆ, ਲੱਗ ਗਿਆ ਵੀ ਉਹਨੂੰ।
ਤੇਰੀ ਬੰਦਾ ਮੈਨੂੰ ਲਿਆਉਣਾ ਹੀ ਪੈਂਦਾ। ਤੂੰ ਵੀ ਪੀਲੀ ਭਾਈ ਡਰਦਾ ਹੀ ਬੜਾ। ਇਹਨੂੰ ਮੈਂ ਕਿਹਾ ਖੇਡਿਆ ਕਰ, ਕੁਛ ਨਹੀਂ ਹੁੰਦਾ।
ਇਹ ਆ ਚੁੱਕ, ਬਸ ਛੱਡ ਦੋ ਬਈ।
ਚੰਗਾ ਹੁੰਦਾ ਤੇ ਅੱਗੇ ਜੱਫਾ ਲਾ ਲਈਦਾ।
ਬਾਜ ਉੱਡ ਕੇ ਪੈ, ਬਾਜ ਪਰਾਂ ਲੈ ਕੇ ਜਾ।
ਚੱਲ।
ਬਾਹਰ ਦੀ ਨਾ ਆਇਆ ਕਰੋ, ਪਰਲੇ ਪਾਸੇ ਜਾਇਆ ਕਰੋ, ਧਿਆਨ ਰੱਖਿਆ ਕਰੋ।
ਲੌਬੀ ਭਾਵੇਂ ਤਾਂ ਵੀ ਕੋਈ ਨਹੀਂ।
ਹਾਂ, ਲੌਬੀ ਦੇ ਵਿੱਚ ਰਿਹਾ ਕਰੋ।
ਬਾਹਰ ਹੋ ਜਾਣਾ ਇੱਕ ਪੈਰ, ਫਿਰ ਵੀ ਸਹੀ ਹੁੰਦਾ।
ਸ਼ਾਬਾਸ਼, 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 ਪਰਲੇ ਪਾਸੇ, ਸ਼ਾਬਾਸ਼। ਘੁੰਮ ਕੇ, ਘੁੰਮ ਕੇ, ਘੁੰਮ ਕੇ ਦੋਵੇਂ ਪਾਸੇ, ਪਰਲੇ ਪਾਸੇ ਵੀ।
ਜਵਾਕ ਵੇਖਣਾ ਪੈ।
ਚੱਲ।
ਕੋਨੀ, ਕੋਨੀ, ਜਵਾਕ ਏ ਭੈਣ ਚੋ, ਲੈ ਜਾ, ਲੈ ਜਾ ਮੋਦੀ, ਲੈ ਜਾ, ਲੈ ਗਈ ਮੋਦੀ। ਸ਼ਾਬਾਸ਼, ਖਿੱਚ ਕੇ ਰੱਖ ਮੋਦੀ।
ਨਹੀਂ, ਅਭੀ ਆ ਗਏ, ਨੱਪਣਾ ਵੀ ਆਪਣੀ।
ਪਰਲੇ ਪਾਸੇ, ਦੋਵੇਂ ਪਾਸੇ, ਦੋਵੇਂ ਪਾਸੇ।
ਜਦੋਂ ਭੱਜ ਕੇ ਆਵੇ।
ਪਰਲੇ ਪਾਸੇ ਵੀ।
ਓਏ ਵੀ ਆਪਣੀ।
ਚੜ੍ਹ ਕੇ ਪਰਲੇ ਪਾਸੇ, ਪਰਲੇ ਪਾਸੇ ਤੈਨੂੰ ਪੈਣਗੇ। ਅਭੀ ਪਰਲੇ ਪਾਸੇ ਭੱਜ।
ਚੱਲ ਆਪਣੇ।
ਟੱਚ ਕਰਕੇ ਲੈਣ, ਪਰਲੇ ਪਾਸੇ, ਪਰਲੇ ਪਾਸੇ।
ਲੱਤਾਂ ਨੂੰ ਪਾਇਆ, ਲੱਤਾਂ ਨੂੰ ਪਾਇਆ, ਭੱਜ ਕੇ ਆਉਂਦਾ ਜਦੋਂ।
ਖਿੱਚ ਕੇ, ਖਿੱਚ ਕੇ ਪਰਲੇ ਪਾਸੇ ਨੂੰ।
ਬਹਿ ਕੇ ਪੈ ਜਾ ਕਰ।
ਵਿਚਕਾਰ ਹੱਥ ਮਾਰ। ਬਸ ਲੱਗ ਗਿਆ ਇੱਕ ਨੂੰ।
ਇੱਕ ਬੰਦਾ ਬਾਹਰ ਕੱਢੋ, ਇੱਕ ਬੰਦਾ ਬਾਹਰ।